ਸਰ, ਅੱਜ ਜਿਹੜਾ ਨਾਕਾਬੰਦੀ ਉਰੇ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਰਿਗਾਰਡਿੰਗ?
ਇਹ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੇ ਸਬੰਧ ਵਿੱਚ ਸਰਕਲ ਸਿਟੀ 1 ਦੇ ਸਾਰੇ ਐਸਐਚਓ ਸਾਹਿਬਾਨ ਤੇ ਚੌਂਕੀ ਇੰਚਾਰਜ ਸਾਹਿਬਾਨ ਅੱਜ ਇੱਕ ਫਲੈਗ ਮਾਰਚ ਤੇ ਨਵੇਂ ਸਾਲ ਦੀਆਂ ਡਿਊਟੀਆਂ ਉਹ ਸਾਰੀਆਂ ਚੈੱਕ ਕਰਨ ਲਈ ਇਹ ਅੱਜ ਇਹ ਸਾਰੇ ਇਕੱਠੇ ਹੋਏ ਆ ਇੱਥੇ ਲੀਲਾ ਭਵਨ ਚੌਂਕ 'ਚ ਤੇ ਅਲੱਗ-ਅਲੱਗ ਸ਼ਹਿਰ ਦੇ ਜਿਹੜੇ ਪ੍ਰੋਮੀਨੈਂਟ ਜਗ੍ਹਾ ਨੇ, ਉੱਥੇ ਸਾਰੇ ਇਕੱਠੇ ਹੋ ਕੇ ਨਵੇਂ ਸਾਲ ਦੀ ਜਿਹੜੀਆਂ ਸੈਲੀਬ੍ਰੇਸ਼ਨ ਮਨਾਈਆਂ ਜਾਣੀਆਂ ਨੇ, ਤਾਂ ਕਿ ਉਹ ਸ਼ਾਂਤੀਪੂਰਵਕ ਮਨਾਈ ਜਾ ਸਕਣ, ਉਸ ਸੰਬੰਧ 'ਚ ਇਹ ਸਿਕਿਉਰਿਟੀ ਡਿਊਟੀ ਲਗਾਈ ਗਈ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਾਕਾਬੰਦੀ ਜਿਹੜੀ ਪ੍ਰੋਪਰਲੀ ਕੀਤੀ ਗਈ ਹੈ?
ਸਿਵਲ ਲਾਈਨ ਪਟਿਆਲਾ, ਲੀਲਾ ਭਵਨ ਚੌਂਕ, ਇਸ ਤੋਂ ਇਲਾਵਾ ਮੇਨ ਕੋਤਵਾਲੀ ਦੇ ਸਾਰੇ ਪੁਆਇੰਟ ਸਾਰੇ ਕਵਰ ਕੀਤੇ ਗਏ ਨੇ।
ਸਰ, ਲੱਗਦਾ ਨਹੀਂ ਅਕਸਰ ਹੀ ਹੁੱਲੜਬਾਜ਼ ਨੇ ਜਿਹੜੇ, ਉਹਨਾਂ ਨੂੰ ਕੀ ਹਦਾਇਤ ਦੇਣਾ ਚਾਹੁੰਦੇ?
ਹੁੱਲੜਬਾਜ਼ਾਂ ਨੂੰ ਸਖਤ ਤੋਂ ਸਖਤ ਸੰਦੇਸ਼ ਹੈ, ਕਿਸੇ ਕਿਸੇ ਨੂੰ ਵੀ ਹੁੱਲੜਬਾਜ਼ੀ ਕਰਨ ਦੀ ਬਿਲਕੁਲ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਇਹ ਸਾਰੀ ਸਿਕਿਉਰਿਟੀ ਦਾ ਸਿਰਫ ਇੱਕ ਹੀ ਮਕਸਦ ਆ, ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਤਾਂ ਜੋ ਲੋਕ ਨਵਾਂ ਸਾਲ ਸ਼ਾਂਤੀਪੂਰਨ ਤਰੀਕੇ ਨਾਲ ਮਨਾ ਸਕਣ।
ਸਰ, ਅੱਜ ਜਿਹੜਾ ਨਾਕਾਬੰਦੀ ਉਰੇ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਰਿਗਾਰਡਿੰਗ?
ਇਹ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੇ ਸਬੰਧ ਵਿੱਚ ਸਰਕਲ ਸਿਟੀ 1 ਦੇ ਸਾਰੇ ਐਸਐਚਓ ਸਾਹਿਬਾਨ ਤੇ ਚੌਂਕੀ ਇੰਚਾਰਜ ਸਾਹਿਬਾਨ ਅੱਜ ਇੱਕ ਫਲੈਗ ਮਾਰਚ ਤੇ ਨਵੇਂ ਸਾਲ ਦੀਆਂ ਡਿਊਟੀਆਂ ਉਹ ਸਾਰੀਆਂ ਚੈੱਕ ਕਰਨ ਲਈ ਇਹ ਅੱਜ ਇਹ ਸਾਰੇ ਇਕੱਠੇ ਹੋਏ ਆ ਇੱਥੇ ਲੀਲਾ ਭਵਨ ਚੌਂਕ 'ਚ ਤੇ ਅਲੱਗ-ਅਲੱਗ ਸ਼ਹਿਰ ਦੇ ਜਿਹੜੇ ਪ੍ਰੋਮੀਨੈਂਟ ਜਗ੍ਹਾ ਨੇ, ਉੱਥੇ ਸਾਰੇ ਇਕੱਠੇ ਹੋ ਕੇ ਨਵੇਂ ਸਾਲ ਦੀ ਜਿਹੜੀਆਂ ਸੈਲੀਬ੍ਰੇਸ਼ਨ ਮਨਾਈਆਂ ਜਾਣੀਆਂ ਨੇ, ਤਾਂ ਕਿ ਉਹ ਸ਼ਾਂਤੀਪੂਰਵਕ ਮਨਾਈ ਜਾ ਸਕਣ, ਉਸ ਸੰਬੰਧ 'ਚ ਇਹ ਸਿਕਿਉਰਿਟੀ ਡਿਊਟੀ ਲਗਾਈ ਗਈ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਾਕਾਬੰਦੀ ਜਿਹੜੀ ਪ੍ਰੋਪਰਲੀ ਕੀਤੀ ਗਈ ਹੈ?
ਸਿਵਲ ਲਾਈਨ ਪਟਿਆਲਾ, ਲੀਲਾ ਭਵਨ ਚੌਂਕ, ਇਸ ਤੋਂ ਇਲਾਵਾ ਮੇਨ ਕੋਤਵਾਲੀ ਦੇ ਸਾਰੇ ਪੁਆਇੰਟ ਸਾਰੇ ਕਵਰ ਕੀਤੇ ਗਏ ਨੇ।
ਸਰ, ਲੱਗਦਾ ਨਹੀਂ ਅਕਸਰ ਹੀ ਹੁੱਲੜਬਾਜ਼ ਨੇ ਜਿਹੜੇ, ਉਹਨਾਂ ਨੂੰ ਕੀ ਹਦਾਇਤ ਦੇਣਾ ਚਾਹੁੰਦੇ?
ਹੁੱਲੜਬਾਜ਼ਾਂ ਨੂੰ ਸਖਤ ਤੋਂ ਸਖਤ ਸੰਦੇਸ਼ ਹੈ, ਕਿਸੇ ਕਿਸੇ ਨੂੰ ਵੀ ਹੁੱਲੜਬਾਜ਼ੀ ਕਰਨ ਦੀ ਬਿਲਕੁਲ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਇਹ ਸਾਰੀ ਸਿਕਿਉਰਿਟੀ ਦਾ ਸਿਰਫ ਇੱਕ ਹੀ ਮਕਸਦ ਆ, ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਤਾਂ ਜੋ ਲੋਕ ਨਵਾਂ ਸਾਲ ਸ਼ਾਂਤੀਪੂਰਨ ਤਰੀਕੇ ਨਾਲ ਮਨਾ ਸਕਣ।
ਸਰ, ਅੱਜ ਜਿਹੜਾ ਨਾਕਾਬੰਦੀ ਉਰੇ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਰਿਗਾਰਡਿੰਗ?
ਇਹ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਦੇ ਸਬੰਧ ਵਿੱਚ ਸਰਕਲ ਸਿਟੀ 1 ਦੇ ਸਾਰੇ ਐਸਐਚਓ ਸਾਹਿਬਾਨ ਤੇ ਚੌਂਕੀ ਇੰਚਾਰਜ ਸਾਹਿਬਾਨ ਅੱਜ ਇੱਕ ਫਲੈਗ ਮਾਰਚ ਤੇ ਨਵੇਂ ਸਾਲ ਦੀਆਂ ਡਿਊਟੀਆਂ ਉਹ ਸਾਰੀਆਂ ਚੈੱਕ ਕਰਨ ਲਈ ਇਹ ਅੱਜ ਇਹ ਸਾਰੇ ਇਕੱਠੇ ਹੋਏ ਆ ਇੱਥੇ ਲੀਲਾ ਭਵਨ ਚੌਂਕ 'ਚ ਤੇ ਅਲੱਗ-ਅਲੱਗ ਸ਼ਹਿਰ ਦੇ ਜਿਹੜੇ ਪ੍ਰੋਮੀਨੈਂਟ ਜਗ੍ਹਾ ਨੇ, ਉੱਥੇ ਸਾਰੇ ਇਕੱਠੇ ਹੋ ਕੇ ਨਵੇਂ ਸਾਲ ਦੀ ਜਿਹੜੀਆਂ ਸੈਲੀਬ੍ਰੇਸ਼ਨ ਮਨਾਈਆਂ ਜਾਣੀਆਂ ਨੇ, ਤਾਂ ਕਿ ਉਹ ਸ਼ਾਂਤੀਪੂਰਵਕ ਮਨਾਈ ਜਾ ਸਕਣ, ਉਸ ਸੰਬੰਧ 'ਚ ਇਹ ਸਿਕਿਉਰਿਟੀ ਡਿਊਟੀ ਲਗਾਈ ਗਈ।
ਸਰ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਾਕਾਬੰਦੀ ਜਿਹੜੀ ਪ੍ਰੋਪਰਲੀ ਕੀਤੀ ਗਈ ਹੈ?
ਸਿਵਲ ਲਾਈਨ ਪਟਿਆਲਾ, ਲੀਲਾ ਭਵਨ ਚੌਂਕ, ਇਸ ਤੋਂ ਇਲਾਵਾ ਮੇਨ ਕੋਤਵਾਲੀ ਦੇ ਸਾਰੇ ਪੁਆਇੰਟ ਸਾਰੇ ਕਵਰ ਕੀਤੇ ਗਏ ਨੇ।
ਸਰ, ਲੱਗਦਾ ਨਹੀਂ ਅਕਸਰ ਹੀ ਹੁੱਲੜਬਾਜ਼ ਨੇ ਜਿਹੜੇ, ਉਹਨਾਂ ਨੂੰ ਕੀ ਹਦਾਇਤ ਦੇਣਾ ਚਾਹੁੰਦੇ?
ਹੁੱਲੜਬਾਜ਼ਾਂ ਨੂੰ ਸਖਤ ਤੋਂ ਸਖਤ ਸੰਦੇਸ਼ ਹੈ, ਕਿਸੇ ਕਿਸੇ ਨੂੰ ਵੀ ਹੁੱਲੜਬਾਜ਼ੀ ਕਰਨ ਦੀ ਬਿਲਕੁਲ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਤੇ ਇਹ ਸਾਰੀ ਸਿਕਿਉਰਿਟੀ ਦਾ ਸਿਰਫ ਇੱਕ ਹੀ ਮਕਸਦ ਆ, ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ, ਤਾਂ ਜੋ ਲੋਕ ਨਵਾਂ ਸਾਲ ਸ਼ਾਂਤੀਪੂਰਨ ਤਰੀਕੇ ਨਾਲ ਮਨਾ ਸਕਣ।